ਦੇਖੋ ਜੀ ਲੋਕਾਂ ਨੂੰ ਜਿਹੜੀ ਪਰੇਸ਼ਾਨੀਆਂ ਇਹਦੇ ਬਾਰੇ ਅਸੀਂ तकरीबन 1 ਮਹੀਨਾ ਪਹਿਲਾਂ ਨੋਟਿਸ ਜਿਹੜਾ ਸਰਕਾਰ ਨੂੰ ਦੇ ਦਿੱਤਾ ਸੀ ਇਹਦੇ ਵਾਸਤੇ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ ਸਾਨੂੰ ਮਜਬੂਰ ਹੋ ਕੇ ਅੱਜ ਜਿਹੜਾ ਇਹ ਹੜਤਾਲ ਤੇ ਬੈਣਾ ਪਿਆ ਚਾ ਕੱਚੇ ਮੁਲਾਜ਼ਮਾਂ ਦੀ ਟਰਾਂਸਪੋਰਟ ਪਾਉਣ ਵਾਸਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਜਿਹੜੀ ਤਿੰਨ ਰੋਜ਼ਾ ਹੜਤਾਲ ਆ ਉਹ ਆਪਣੀਆਂ ਮੰਗਾਂ ਨੂੰ ਮੁੱਖ ਰੱਖ ਕੇ ਰੱਖੀ ਗਈ ਹੈ। ਦੇਖੋ ਜੀ 1 ਮਹੀਨਾ ਹੋ ਗਿਆ ਸਾਡਾ ਜਿਹੜਾ ਜਥੇਬੰਦੀ ਵੱਲੋਂ ਨੋਟਿਸ ਸਰਕਾਰ ਨੂੰ ਭੇਜਦੇ ਆ ਅਸੀਂ ਸਾਡੀ ਮੈਨੇਜਮੈਂਟ ਨੂੰ ਭੇਜਦਾ ਉੱਚ ਅਧਿਕਾਰੀਆਂ ਤੱਕ ਸਾਡਾ ਜਿਹੜਾ ਨੋਸਤਾ ਜਾਂਦਾ ਹੈਗਾ ਪਰ ਹਾਲ ਤੱਕ ਸਾਡੇ ਨੂੰ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਕੋਈ ਸਰਕੇਸ਼ ਕੁਮਾਰ ਵਿੱਕਿਆ ਜੀ ਪੰਜਾਬ ਰੋਡਵੇਜ ਪਨਬਸ ਪੀਆਰਟੀਸੀ ਕੰਟਰੈਕਟਰ ਵਰਕਰ ਜਿਹਨੂੰ ਸੂਬੇ ਦਾ ਮੀਤ ਪ੍ਰਧਾਨ ਆ ਜੀ ਅੱਜ ਇਹ ਹੜਤਾਲ ਦਾ ਲੱਗ ਰਿਹਾ ਕੀ ਕਰਨਾ ਹੈ ਜੀ ਬਿਲਕੁਲ ਜੀ ਜਿਹੜੀ ਅਸੀਂ ਹੜਤਾਲ ਹੈ ਇਹ ਜਿਹੜੀ 9 ਤਰੀਕ ਦੀ ਹੜਤਾਲ ਹੈ ਇਹ ਇੱਕ ਦੇਸ਼ ਵਿਆਪੀ ਹੜਤਾਲ ਹੈ ਜੀ ਟਰੇਡ ਜਥੇਬੰਦੀਆਂ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਵਾਕਿਆ ਹੋਰ ਅਦਾਰਿਆਂ ਵੱਲੋਂ ਜਿਹੜੀ ਅੱਜ ਦੀ ਹੜਤਾਲ ਦੀ ਖੋਲ ਦਿੱਤੀ ਹੈ ਇਹਦੇ ਵਿੱਚ ਟਰਾਂਸਪੋਰ ਇਹਨਾ ਬੋਲੋ ਵੀ 100% ਹੜਤਾਲ ਦਾ ਸਮਰਥਨ ਕੀਤਾ ਗਿਆ ਜੀ ਤੇ ਨਾਲ ਦੀ ਨਾਲ ਤੁਹਾਨੂੰ ਮੈਂ ਦੱਸਣਾ ਹੈ 9 10 11 ਦੀ ਅਸੀਂ ਸਾਡੀ ਕੱਚੇ ਮੁਲਾਜ਼ਮਾਂ ਦੀ ਟਰਾਂਸਪੋਰਟ ਪਾਉਣ ਵਾਸਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਜਿਹੜੀ ਤਿੰਨ ਰੋਜ਼ਾ ਹੜਤਾਲ ਹੈ ਉਹ ਆਪਣੀਆਂ ਮੰਗਾਂ ਨੂੰ ਮੁੱਖ ਰੱਖ ਕੇ ਰੱਖੀ ਗਈ ਹੈ ਮੁੱਖ ਮੰਗਾਂ ਸਾਡੇ ਕੱਚੇ ਮੁਲਾਜ਼ਮ ਪੱਕੇ ਕਰੋ ਜੀ ਠੇਕੇਦਾਰੀ ਸਿਸਟਮ ਹੈ ਜਿਹੜਾ ਉਹਨੂੰ ਬੰਦ ਕੀਤਾ ਜਾਵੇ ਤਨਖਾਹਾਂ ਦੇ ਵਿੱਚ ਅਖਸਾਰਤਾ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ ਤੇ ਵਿਭਾਗ ਦੇ ਵਿੱਚ ਆਪਣੀਆਂ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ ਮਾਰੂ ਕੰਡੀਸ਼ਨਰ ਰੱਦ ਕੀਤੀਆਂ ਜਾਣ ਦੇ ਨਾਲ ਦੀ ਨਾਲ ਜਿਹੜੇ ਸਾਥੀ ਸਾਡੇ ਅਪੀਲ ਰਜੈਕਟ ਬਹਾਲ ਕਿਥੇ ਜਾਣ ਜਵਾਬਤ ਕਮੇਟੀ ਕੋਈ ਤਾਂ ਸਰਕਾਰ ਨਾਲ ਦੇਖੋ ਜੀ 1 ਮਹੀਨਾ ਹੋ ਗਿਆ ਸਾਡਾ ਜਿਹੜਾ ਜਥੇਬੰਦੀ ਵੱਲੋਂ ਨੋਟਿਸ ਸਰਕਾਰ ਨੂੰ ਭੇਜਦੇ ਆ ਅਸੀਂ ਸਾਡੀ ਮੈਨੇਜਮੈਂਟ ਨੂੰ ਭੇਜਦਾ ਉੱਚ ਅਧਿਕਾਰੀਆਂ ਤੱਕ ਸਾਡਾ ਜਿਹੜਾ ਨੋਟਸ ਜਾਂਦਾ ਹੈਗਾ ਪਰ ਹਾਲ ਤੱਕ ਸਾਡੇ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਕੋਈ ਸੱਦਾ ਨਹੀਂ ਆਇਆ ਜੀ ਤਿੰਨ ਦਿਨ ਬਾਅਦ ਤਾਂ ਰਹਿਣਾ ਕਿ ਹੱਲ ਹੁੰਦਾ ਨਹੀਂ ਇਹਨਾਂ ਦੀ ਕੀ ਲੱਗਣੀ ਦੇਖੋ ਜੀ ਜੇ ਤਿੰਨ ਦਿਨ ਇਹ ਸਰਕਾਰ ਨੇ ਸਾਡੀ ਹੜਤਾਲ ਨੂੰ ਹੰਕਾਰਿਆ ਕੀਤਾ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੜਤਾਲ ਨੂੰ 90 ਤੇ ਸਮੇਂ ਲਈ ਲੈ ਕੇ ਜਾਵਾਂਗੇ ਕਿੰਨੇ ਕਿ ਡਿਪੂ ਜਿਹੜੇ ਪ੍ਰਭਾਵਿਤ ਹੋ ਰਹੇ ਹੜਤਾਲ ਨਾਲ ਪੂਰੇ ਪੰਜਾਬ ਦੇ 27 ਡਿਪੂ ਆ ਜੀ 200 ਡਿਪੂ ਆ 29 ਡਿਪੂ ਆ ਸਾਡੇ ਲਗਭਗ ਸਾਰੇ ਸਾਥੀ ਜਿੰਨੇ ਵੀ ਹੈਗਾ 8000 ਤੋਂ ਲੈ ਕੇ 8500 ਦੇ ਵਿੱਚ ਮੁਲਾਜ਼ਮਾ ਜਿਹੜਾ ਕੱਚਾ ਕੰਟਰੈਕਟ ਤੇ ਸਾਰੇ ਮੁਲਾਜ਼ਮਾ ਚ ਸਟ੍ਰਾਈਕ ਤੇ ਆ ਜੀ ਲੋਕੀ ਦੇਖ ਰਹੇ ਸੱਜੇ ਖਾਰ ਰਹੇ ਲੋਕੀ ਵਿੱਚ ਖਾਰ ਪਰੇਸ਼ਾਨ ਦੇਖੋ ਜੀ ਲੋਕੀ ਪਰੇਸ਼ਾਨ ਹੁੰਦੇ ਆ ਅਸੀਂ ਤੁਹਾਡੇ ਚੈਨਲ ਰਾਹੀਂ ਪੁਰੋਂ ਤੋਂ ਅਸੀਂ ਮਾਫੀ ਮੰਗਦੇ ਆ ਕਿਉਂਕਿ ਅਸੀਂ ਮੀਡੀਆ ਦੇ ਰਾਹੀਂ ਲਗਭਗ ਪਹਿਲਾ ਮੈਸੇਜ ਦਿੱਤਾ ਸੀ ਵੀ ਆਹ ਤਿੰਨ ਰੋਜ਼ਾ ਹੜਤਾਲ ਆ ਇਹਦੇ ਜ਼ਿੰਮੇਵਾਰ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ ਪੰਜਾਬ ਸਰਕਾਰ ਆ ਸਾਡੀ ਮੈਨੇਜਮੈਂਟ ਹੈ ਜਦੋਂ ਕਿ ਇਹ ਮੰਗਾਂ ਮੰਨ ਕੇ ਵੀ ਪੱਤਰ ਜਾਰੀ ਕਰਕੇ ਵੀ ਸਾਡੀਆਂ ਮੰਗਾਂ ਨਹੀਂ ਮੰਨਦੇ ਅਸੀਂ ਪ੍ਰੋਟੈਸਟ ਕਰਨ ਲਈ ਮਜਬੂਰ ਹੋ ਰਹੇ ਆ ਕਿਤੇ ਨਾ ਕਿਤੇ ਇਹ ਮੈਨੇਜਮੈਂਟ ਤੇ ਸਰਕਾਰ ਦੀ ਲਾਪਰਵਾਹੀ ਹੈ ਇਹ ਲਾਪਰਵਾਹੀ ਦਾ ਜਿਹੜਾ ਸ਼ਿਕਾਰ ਹੈ ਇਹ ਆਮ ਪਬਲਿਕ ਹੋ ਰਹੀ ਹੈ ਮੇਰਾ ਨਾਮ ਸੁਲਤਾਨ ਸਿੰਘ ਜੀ ਹੜਤਾਲ ਕੀਤੀ ਜਾ ਰਹੀ ਹੈ ਕੀ ਲੱਗਦਾ ਹੈ ਕਿ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਕੀ ਕਹਿਣਾ ਚਾਹੁੰਦੇ ਦੇਖੋ ਜੀ ਲੋਕਾਂ ਨੂੰ ਜਿਹੜੀ ਪਰੇਸ਼ਾਨੀਆਂ ਇਹਦੇ ਬਾਰੇ ਅਸੀਂ ਤਕਰੀਬਨ 1 ਮਹੀਨਾ ਪਹਿਲਾਂ ਨੋਟਿਸ ਜਿਹੜਾ ਸਰਕਾਰ ਨੂੰ ਦੇ ਦਿੱਤਾ ਸੀ ਇਹਦੇ ਵਾਸਤੇ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ ਸਾਨੂੰ ਮਜਬੂਰ ਹੋ ਕੇ ਅੱਜ ਜਿਹੜਾ ਇਹ ਹੜਤਾਲ ਤੇ ਬਹਿਣਾ ਪਿਆ ਜੀ ਉਹ ਹਰ ਵਾਰੀ ਬੁਲਾਇਆ ਜਾਂਦਾ ਹੈ ਭਰੋਸਾ ਦਿੱਤਾ ਜਾਂਦਾ ਕਿ ਸਾਡੀਆਂ ਮੰਗਾਂ ਮੰਨਾਂਗੇ ਕੀ ਲੱਗਦਾ ਕਿ ਤਨਾ ਕਿਤੇ ਸਰਕਾਰ ਸੰਜੀਦਾ ਨਹੀਂ ਹੈ ਇਹ ਦਾ ਮਸਲਾ ਬਿਲਕੁਲ ਜੀ ਸਰਕਾਰ ਜਿਸ ਤਰ੍ਹਾਂ ਦਾ ਵਤੀਰਾ ਵਰਤ ਰਹੀ ਹੈ ਉਹ ਬਿਲਕੁਲ ਸੰਜੀਦਾ ਨਹੀਂ ਹੈ ਸਰਕਾਰ ਸਿਰਫ ਸਮਾਂ ਲਗਾਉਣ ਵਾਲੀ ਗੱਲ ਕਰਦੀ ਹੈ ਮੰਗਾਂ ਮੰਨ ਵੀ ਲੈਂਦੀ ਹੈ ਮੀਟਿੰਗਾਂ ਵੀ ਸਾਡੇ ਨਾਲ ਕਰ ਲੈਂਦੀ ਹੈ ਤਕਰੀਬਨ ਟ੍ਰਾਂਸਪੋਰਟ ਮੰਤਰੀ ਨਾਲ ਹੀ 25 ਤੋਂ 30 ਮੀਟਿੰਗਾਂ ਹੋ ਚੁੱਕੀਆਂ ਹੋਣੀਆਂ ਪਰ ਹਰ ਵਾਰ ਭਰੋਸਾ ਦੇ ਕੇ ਸਾਡੀ ਜਿਹੜੀ ਹੜਤਾਲ ਚਕਵਾ ਕੇ ਵੀ ਤੁਹਾਨੂੰ ਸਮਾਬੱਧ ਵੀ ਕਰ ਦਿੰਦੇ ਰਿਹਾ ਵੀ ਇੰਨੇ ਸਮੇਂ ਦੇ ਵਿੱਚ ਮਹੀਨੇ ਦੇ ਵਿੱਚ 15 ਦਿਨਾਂ ਦੇ ਵਿੱਚ ਵੀ ਤੁਹਾਡਾ ਹੱਲ ਕਰ ਦਿੱਤਾ ਜਾਏਗਾ ਪਰ ਹਾਲੇ ਤੱਕ ਸਾਡਾ ਕੋਈ ਕਿਸੇ ਤਰ੍ਹਾਂ ਦਾ ਹੱਲ ਨਹੀਂ ਕੀਤਾ